ਭਗਵੰਤ ਮਾਨ ਝੂਠਾ ਆ। ਭਗਵੰਤ ਮਾਨ ਦਾ ਇੱਕ ਹੋਰ ਝੂਠ ਨੰਗਾ ਚਿੱਟਾ ਸਾਹਮਣੇ ਆ ਗਿਆ। ਮਾਮਲਾ ਕੀ ਹੈ? ਕਿਉਂ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਭਗਵੰਤ ਮਾਨ ਝੂਠਾ ਹੈ? ਤੁਹਾਨੂੰ ਯਾਦ ਹੋਵੇ ਕਿ ਵਿਜੇ ਸਿੰਗਲਾ ਪੰਜਾਬ ਦੇ ਸਿਹਤ ਮੰਤਰੀ ਹੁੰਦੇ ਸੀ। ਉਹਨਾਂ ਨੂੰ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਇੱਕ ਪਰਸੈਂਟ ਕਮਿਸ਼ਨ ਲੈਣ ਦੇ ਮਾਮਲੇ ਦੇ ਵਿੱਚ ਮੁੱਖ ਮੰਤਰੀ ਨੇ ਪਹਿਲਾਂ ਬਰਖਾਸਤ ਕੀਤਾ ਕੈਬਨਿਟ ਚੋਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰਾਇਆ ਤੇ ਦਾਅਵਾ ਕੀਤਾ ਹਿੱਕ ਠੋਕ ਕੇ ਕਿ ਮੇਰੇ ਕੋਲੇ ਇਹਦੇ ਸਬੂਤ ਨੇ। ਪਰ ਅੱਜ ਉਹ ਗੱਲ ਹੋ ਗਈ ਕਿ ਹਾਥੀ ਦੇ ਦੰਦ ਦਿਖਾਉਣ ਦੇ ਹੋਰ ਤੇ ਖਾਣ ਦੇ ਹੋਰ। ਇਹ ਗੱਲ ਭਗਵੰਤ ਮਾਨ ਨੇ ਸਾਬਤ ਕੀਤੀ ਹੈ। ਮਾਮਲਾ ਇਹ ਹੈ ਕਿ ਵਿਜੇ ਸਿੰਗਲਾ ਨੂੰ ਹੁਣ ਉਸੇ ਮਾਮਲੇ ਦੇ ਵਿੱਚ ਕਲੀਨ ਚਿੱਟ ਦੇ ਦਿੱਤੀ ਗਈ ਹੈ, ਉਹਦੇ ਓਐਸਡੀ ਨੂੰ ਵੀ ਕਲੀਨ ਚਿੱਟ ਦੇ ਦਿੱਤੀ ਗਈ ਹੈ। ਇਹ ਕਲੀਨ ਚਿੱਟ ਕਿਸੇ ਹੋਰ ਨੇ ਨਹੀਂ, ਪੰਜਾਬ ਸਰਕਾਰ ਨੇ ਦਿੱਤੀ ਹੈ। ਪੂਰਾ ਮਾਮਲਾ ਕੀ ਹੈ, ਇਹ ਗੱਲਾਂ ਕਿਉਂ ਹੋ ਰਹੀਆਂ ਨੇ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਭਗਵੰਤ ਮਾਨ ਦੇ ਇਸ ਝੂਠ ਬਾਰੇ ਗੱਲ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜਾਂ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਫੋਲੋ ਕਰ ਲੈਣਾ। ਟੱਲੀ ਵਾਲਾ ਬਟਨ YouTube ਤੇ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦਾ ਰਹੇ। ਗੱਲ ਕਰਦੇ ਹਾਂ ਭਗਵੰਤ ਮਾਨ ਦੇ ਇਸ ਝੂਠ ਦੀ। ਮੈਂ ਸਾਰੀ ਕਹਾਣੀ ਤੁਹਾਨੂੰ ਖੋਲ੍ਹ ਕੇ ਦੱਸਣੀ ਹੈ। ਮਾਮਲਾ ਕੀ ਹੈ? ਮਾਮਲਾ ਹੈ ਵੀਹ ਚੌਵੀ ਮਈ ਵੀਹ ਸੌ ਬਾਈ ਦਾ, ਜਿੱਦਣ ਮੁੱਖ ਮੰਤਰੀ ਭਗਵੰਤ ਮਾਨ ਮੰਜਰੇ ਆਮ ਤੇ ਆਉਂਦੇ ਨੇ। ਉਸ ਸਮੇਂ ਮੈਂ ਇੱਕ ਨਿੱਜੀ ਚੈਨਲ ਦੇ ਵਿੱਚ ਕੰਮ ਕਰਦਾ ਸੀ। ਸਾਨੂੰ ਘੰਟੀਆਂ ਖੜਕਦੀਆਂ ਨੇ ਕਿ ਫਟਾਫਟ ਪਲੇਟਾਂ ਤਿਆਰ ਕਰ ਲਓ, ਪਲੇਟਾਂ ਬਣਾ ਲਓ। ਪਲੇਟਾਂ ਮਤਲਬ ਜਿਹੜੀਆਂ ਬ੍ਰੇਕਿੰਗ ਪਲੇਟ ਦੇਖਦੇ ਹੋ ਤੁਸੀਂ ਚੱਲਦੇ ਅੱਖਰ ਵਗੈਰਾ ਸਕਰੀਨ ਦੇ ਉੱਤੇ, ਕਿ ਉਹ ਫਟਾਫਟ ਤਿਆਰ ਕਰ ਲਓ, ਵੱਡਾ ਕਾਂਡ ਹੋਣ ਵਾਲਾ। ਫੋਨ ਆਇਆ ਸਾਡੇ ਸੰਪਾਦਕ ਸਾਹਿਬ ਦਾ, ਅਸੀਂ ਫਟਾਫਟ ਸਾਰਾ ਕੁਝ ਤਿਆਰ ਕੀਤਾ ਤੇ ਮੁੱਖ ਮੰਤਰੀ ਲਾਈਵ ਆਉਣ ਵਾਲੇ ਨੇ ਤੇ ਸਾਨੂੰ ਮੈਨੂੰ ਬਤੌਰ ਲਾਈਵ ਐਂਕਰ ਚਾੜਿਆ ਗਿਆ ਤੇ ਉਸ ਤੋਂ ਬਾਅਦ ਮੇਰੇ ਸੰਪਾਦਕ ਸਾਹਿਬ ਨੇ ਕਮਾਨ ਸੰਭਾਲੀ। ਗੱਲ ਇਹ ਹੈ ਕਿ ਉਸ ਸਮੇਂ ਬੜਾ ਰੌਲਾ ਪਾਇਆ ਗਿਆ ਕਿ ਵਿਜੇ ਸਿੰਗਲਾ ਚੋਰ ਹੈ, ਵਿਜੇ ਸਿੰਗਲਾ ਕਰਪਟ ਹੈ, ਭ੍ਰਿਸ਼ਟ ਹੈ, ਕਮਿਸ਼ਨ ਮੰਗਦਾ ਇੱਕ ਪਰਸੈਂਟ ਜਿਹੜੇ ਵੀ ਟੈਂਡਰ ਹੋਣੇ ਨੇਗੇ ਸਿਹਤ ਵਿਭਾਗ ਦੇ ਵਿੱਚ ਤੇ ਜਿਹੜਾ ਸਮਾਨ ਖਰੀਦਿਆ ਜਾਣਾ ਉਹਦੇ ਵਿੱਚ। ਇਹ ਗੱਲ ਇੱਕ ਸਿਹਤ ਵਿਭਾਗ ਦੇ ਅਧਿਕਾਰੀ ਤੋਂ ਕਹਾਈ ਗਈ ਤੇ ਇਸ ਤੋਂ ਬਾਅਦ ਮੁੱਖ ਮੰਤਰੀ ਕਹਿੰਦੇ ਕਿ ਮੇਰੇ ਕੋਲ ਇਹਦੇ ਸਬੂਤ ਵੀ ਨੇ। ਮੁੱਖ ਮੰਤਰੀ ਨੇ ਇਹ ਗੱਲ ਕਹੀ। ਹੁਣ ਮੈਂ ਇਸ ਗੱਲ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਅੱਜ ਦੀ ਤਾਜ਼ਾ ਖਬਰ ਦੱਸ ਦਵਾਂ। ਮਾਮਲਾ ਇਹ ਹੈ ਕਿ ਪੰਜਾਬ ਪੁਲਿਸ ਨੇ ਭ੍ਰਿਸ਼ਟਾਚਾਰ ਮਾਮਲੇ 'ਚ ਸਾਬਕਾ ਸਿਹਤ ਮੰਤਰੀ ਤੇ ਮਾਨਸਾ ਦੇ ਵਿਧਾਇਕ ਵਿਜੇ ਸਿੰਗਲਾ ਵਿਜੇ ਸਿੰਗਲਾ ਨੂੰ ਕਲੀਨ ਚਿੱਟ ਦਿੱਤੀ ਹੈ ਤੇ ਉਹਨਾਂ ਦੇ ਓਐਸਡੀ ਨੂੰ ਵੀ ਕਲੀਨ ਚਿੱਟ ਦਿੱਤੀ ਗਈ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਕ ਪੰਜਾਬ ਪੁਲਿਸ ਨੇ ਸਾਬਕਾ ਸਿਹਤ ਮੰਤਰੀ ਵਿਜੇ ਸਿੰਗਲਾ ਤੇ ਉਹਨਾਂ ਦੇ ਓਐਸ ਡੀ ਪ੍ਰਦੀਪ ਕੁਮਾਰ ਨੂੰ ਵੀਹ ਸੌ ਬਾਈ ਚ ਦਰਜ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਕਲੀਨ ਚਿੱਟ ਦਿੱਤੀ ਹੈ। ਪੰਜਾਬ ਪੁਲਿਸ ਨੇ ਅਦਾਲਤ 'ਚ ਕਲੋਜ਼ਰ ਰਿਪੋਰਟ ਦਾਇਰ ਕੀਤੀ ਹੈ। ਇਸ ਮਾਮਲੇ ਵਿੱਚ ਸ਼ਿਕਾਇਤਕਰਤਾ ਰਜਿੰਦਰ ਸਿੰਘ, ਜੋ ਕਿ ਪੰਜਾਬ ਸਿਹਤ ਸਿਸਟਮ ਕਾਰਪੋਰੇਸ਼ਨ ਵਿੱਚ ਡੈਪੂਟੇਸ਼ਨ ਤੇ ਸਰਕਾਰੀ ਇੰਜੀਨੀਅਰ ਹੈ, ਨੇ ਕਲੋਜ਼ਰ ਰਿਪੋਰਟ ਨਾਲ ਸਹਿਮਤੀ ਪ੍ਰਗਟਾਈ ਹੈ। ਇੱਥੇ ਵੀ ਦੱਸਣਾ ਜ਼ਰੂਰੀ ਹੈ ਕਿ ਸ਼ਿਕਾਇਤਕਰਤਾ ਨੇ ਕਿਹਾ ਸੀ ਕਿ ਉਸ ਨੂੰ ਪੰਜਾਬ ਭਵਨ ਬੁਲਾਇਆ ਗਿਆ ਸੀ ਤੇ ਉਸ ਤੋਂ ਦੋ ਪ੍ਰਤੀਸ਼ਤ ਕਮਿਸ਼ਨ ਦੀ ਮੰਗ ਕੀਤੀ ਗਈ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਸਿੰਗਲਾ ਨੂੰ ਇਸ ਮਾਮਲੇ ਵਿੱਚ ਕੈਬਨਿਟ 'ਚੋਂ ਬਰਖਾਸਤ ਕਰ ਦਿੱਤਾ ਸੀ। ਇਹ ਹੈ ਮਾਮਲਾ। ਮਾਮਲਾ ਤੁਹਾਨੂੰ ਪਤਾ ਹੀ ਹੈ ਕਿ ਚੌਵੀ ਮਈ ਵੀਹ ਸੌ ਬਾਈ ਦਾ, ਜਿੱਦਣ ਮੁੱਖ ਮੰਤਰੀ ਭਗਵੰਤ ਮਾਨ ਸਕਰੀਨ ਤੇ ਆਉਂਦੇ ਆ ਤੇ ਬੜੀਆਂ ਲੰਬੀਆਂ ਦੱਸਦੇ ਆ ਕਿ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ, ਮੈਨੂੰ ਕੇਜਰੀਵਾਲ ਨੂੰ ਮੈਂ ਵਚਨ ਦਿੱਤਾ। ਮੈਂ ਉਹ ਸਾਰੀ ਵੀਡੀਓ ਤੁਹਾਨੂੰ ਸੁਣਾਉਣੀ ਹੈ ਅੱਗੇ ਜਾ ਕੇ। ਮੁੱਖ ਮੰਤਰੀ ਕਹਿੰਦੇ ਕਿ ਮੇਰੇ ਕੋਲੇ ਸਬੂਤ ਨੇ, ਮੇਰੇ ਕੋਲ ਹੀ ਇਹ ਮਾਮਲਾ, ਮੈਨੂੰ ਹੀ ਪਤਾ ਇਸ ਮਾਮਲੇ ਦਾ, ਇਸ ਮਾਮਲੇ ਦਾ ਮੈਨੂੰ ਹੀ ਪਤਾ ਹੈ, ਇਸ ਕਰਕੇ ਮੈਂ ਨਾ ਇਹ ਮੀਡੀਆ ਨੂੰ ਪਤਾ ਹੈ, ਨਾ ਕਿਸੇ ਵਿਰੋਧੀ ਧਿਰ ਦੇ ਆਗੂ ਕੋਲ ਪਤਾ ਹੈ। ਤਾਂ ਮੈਂ ਹੁਣ ਉਸ ਮੰਤਰੀ ਦਾ ਨਾਂ ਲੈਂਦਾ, ਮੁੱਖ ਮੰਤਰੀ ਉਸ ਮੰਤਰੀ ਦਾ ਨਾਂ ਵੀ ਲੈਂਦੇ ਆ ਤੇ ਕਿਹਾ ਜਾਂਦਾ ਕਿ ਸਾਡੇ ਕੋਲੇ ਪੁਖਤਾ ਸਬੂਤ ਨੇ ਇਸ ਮਾਮਲੇ ਦੇ ਵਿੱਚ, ਇਸ ਮਾਮਲੇ ਦੇ ਜੋ ਟਵੀਟ ਕੀਤਾ ਗਿਆ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ। ਤੁਸੀਂ ਅੰਦਾਜ਼ਾ ਲਾ ਲਓ, ਸਿਹਤ ਮੰਤਰੀ ਪੰਜਾਬ ਦਾ, ਮੁੱਖ ਮੰਤਰੀ ਪੰਜਾਬ ਦਾ, ਮਾਮਲਾ ਪੰਜਾਬ ਨਾਲ ਜੁੜਿਆ ਹੋਇਆ, ਟਵੀਟ ਤੇ ਦੋ ਵੀਡੀਓ ਦੋਵੇਂ ਹਿੰਦੀ ਚ। ਚਲੋ ਸ਼ਾਇਦ ਇਹਨੂੰ ਛੱਡ ਦਿੰਨੇ ਆ ਭਾਸ਼ਾ ਵਾਲੇ ਮਸਲੇ ਤੇ ਫਿਰ ਕਿਸੇ ਦਿਨ। आम आदमी पार्टी का जन्म ईमानदार सिस्टम कायम करने के लिए हुआ। अरविंद केजरीवाल जी ने हमेशा कहा है कि भ्रष्टाचार को बर्दाश्त नहीं करेंगे, चाहे कोई अपना हो या बेगाना। स्वास्थ्य मंत्री के खिलाफ भ्रष्टाचार के सबूत मिले मिलते ही तुरंत बर्खास्त किया गया।
इसी सिलसिले में मेरे ध्यान में एक केस आया कि मेरी सरकार का, पंजाब सरकार का कैबिनेट मंत्री अपने डिपार्टमेंट में टेंडर और बाकी खरीद फरोख्त में से एक परसेंट कमीशन मांग रहा था। तो मैंने उसको गंभीरता से लिया। ये मामला सिर्फ मेरे पास ही है, मीडिया के पास इसकी कोई जानकारी नहीं है, विरोधियों के पास इसकी कोई जानकारी नहीं है। मैं चाहता तो इसको दबा सकता था। अगर मैं ऐसा करता तो मैं लाखों करोड़ों पंजाबियों का दिल तोड़ता जिन्होंने मुझ पर यकीन किया। तो मैं अपनी पार्टी की जो विचारधारा है उसके भी खिलाफ होता। और मैं एक्शन लेने जा रहा हूं। उस मंत्री का नाम है डॉक्टर विजय सिंगला, जो कि सेहत मंत्री पंजाब में कैबिनेट में थे। जब मैंने उनको ये सबूत दिखाए तो उन्होंने अपना गुनाह कबूल भी किया।
तो हम चाहे अपने हों चाहे बेगाने हों, जीरो टॉलरेंस है हमारी रिश्वतखोरी के खिलाफ।
ਤੇ ਹੁਣ ਉਹ ਸਬੂਤ ਕਿੱਥੇ ਨੇ? ਮੇਰਾ ਤਾਂ ਇਹੀ ਪ੍ਰਸ਼ਨ ਹੈ ਕਿ ਭਗਵੰਤ ਮਾਨ ਸਾਹਿਬ, ਉਹ ਸਬੂਤ ਹੁਣ ਕਿੱਥੇ ਨੇ? ਉਹ ਸਬੂਤ ਹੁਣ ਤੁਸੀਂ ਕਿਉਂ ਨਹੀਂ ਕੱਢ ਕੇ ਦਿੱਤੇ? ਹੁਣ ਜਦੋਂ ਪੁਲਿਸ ਕਲੋਜ਼ਰ ਰਿਪੋਰਟ ਤਿਆਰ ਕਰਕੇ ਉਹਨਾਂ ਨੂੰ ਕਲੀਨ ਚਿੱਟ ਦੇ ਰਹੀ ਸੀ ਵਿਜੇ ਸਿੰਗਲਾ ਹੋਰਾਂ ਨੂੰ, ਤੁਸੀਂ ਕਿਉਂ ਨਹੀਂ ਕਿਹਾ ਕਿ ਆ ਮੇਰੀ ਜੇਬ 'ਚ ਪਏ ਨੇ, ਆਹ ਸਬੂਤ ਨੇ, ਆ ਲੈ ਜਾਓ? ਮੈਨੂੰ ਉਸ ਸਮੇਂ ਜਿਸ ਅਦਾਰੇ 'ਚ ਮੈਂ ਕੰਮ ਕਰਦਾ ਸੀ, ਉਸ ਅਦਾਰੇ ਦੇ ਸੰਪਾਦਕ ਨੂੰ ਅਸੀਂ ਕਿਹਾ ਯਾਰ ਇੱਦਾਂ ਸਰ ਇੱਦਾਂ ਹੁੰਦਾ ਤਾਂ ਹੈ ਨਹੀਂਗਾ ਕਿ ਐ ਐ ਹੋਵੇ ਵੀ ਇਹ ਤਾਂ ਸਟੰਟਬਾਜ਼ੀ ਲੱਗਦੀ। ਉਹ ਕਹਿੰਦਾ ਕਿ ਮੈਨੂੰ ਉਹ ਕਹਿੰਦੇ ਕਿ ਮੈਨੂੰ ਮੁੱਖ ਮੰਤਰੀ ਨੇ ਖੁਦ ਫੋਨ ਕੀਤਾ ਹੈ ਤੇ ਕਿਹਾ ਕਿ ਮੇਰੇ ਕੋਲੇ ਆਡੀਓ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਮੁੱਖ ਮੰਤਰੀ ਕੋਲੇ ਆਡੀਓ ਹੈ ਜਾਂ ਨਹੀਂ ਹੈ। ਇਹ ਆਡੀਓ ਦੀਆਂ ਗੱਲਾਂ ਤਾਂ ਬਹੁਤ ਚੱਲੀਆਂ ਕਿ ਮੁੱਖ ਮੰਤਰੀ ਕਹਿੰਦੇ ਮੇਰੇ ਕੋਲੇ ਆਡੀਓ। ਉਹ ਆਡੀਓ ਕੱਢ ਕੇ ਅੱਜ ਦੇ ਦਿਓ, ਪੈਨ ਡਰਾਈਵ ਦੱਸ ਦਿਓ ਕਿੱਥੇ ਹੈ। ਵਿਕਰਮ ਮਜੀਠੀਆ ਬਾਕੀ ਸਾਰੇ ਇੰਨੇ ਟਾਈਮ ਦੀ ਮੰਗਦੇ ਨੇ ਕਿ ਉਹ ਪੈਨ ਡਰਾਈਵ ਕੱਢ ਕੇ ਦੇ ਦਿੰਦੇ, ਕਲੋਜ਼ਰ ਰਿਪੋਰਟ ਦਾਖਲ ਕਰਨ ਤੋਂ ਰੋਕਦੇ ਕਿ ਬਈ ਤੁਸੀਂ ਭ੍ਰਿਸ਼ਟ ਬੰਦੇ ਨੂੰ ਬਚਾ ਰਹੇ ਹੋ, ਮੇਰੇ ਕੋਲੇ ਸਬੂਤ ਪਏ ਨੇ। ਇਹਦਾ ਮਤਲਬ ਇਹ ਸੀ ਕਿ ਉਹ ਸਾਰੀ ਦੀ ਸਾਰੀ ਸਟੰਟਬਾਜ਼ੀ ਸੀ। ਜੇ ਸਬੂਤ ਸੀ ਤਾਂ ਫਿਰ ਸਬੂਤ ਅਦਾਲਤਾਂ 'ਚ ਕਿਉਂ ਨਹੀਂ ਗਏ? ਕਿਉਂ ਨਹੀਂ ਵਿਜੇ ਸਿੰਗਲਾ ਨੂੰ ਸਾਰਾ ਕੁਝ ਬਣਾਇਆ ਗਿਆ? ਤੁਸੀਂ ਇਹ ਅੰਦਾਜ਼ਾ ਤਾਂ ਇਸ ਗੱਲ ਦਾ ਜਦੋਂ ਲੰਬੇ ਸਮੇਂ ਤੋਂ ਹੀ ਲਾ ਲਿਆ ਹੋਣਾ, ਤੁਸੀਂ ਨਿਆਣੇ ਨਹੀਂ ਹੈਗੇ, ਮੇਰੇ ਨਾਲੋਂ ਤਾਂ ਤੁਸੀਂ ਮੇਰੇ ਜ਼ਿਆਦਾਤਰ ਦਰਸ਼ਕ ਮੇਰੇ ਤੋਂ ਵਡੇਰੀ ਉਮਰ ਦੇ ਨੇ ਤੇ ਜ਼ਿਆਦਾ ਸਮਝਦੇ ਨੇ ਤੇ ਲੰਬੇ ਸਮੇਂ ਤੋਂ ਅਖਬਾਰਾਂ ਪੜ੍ਹਦੇ ਆ ਰਹੇ ਨੇ। ਕਿ ਆਮ ਆਦਮੀ ਪਾਰਟੀ ਨੇ ਵਿਜੇ ਸਿੰਗਲਾ ਤੋਂ ਦੂਰੀ ਬਣਾਈ ਸੀ? ਕਦੇ ਦੇਖਿਆ ਨਹੀਂ। ਉਹ ਤਾਂ ਗੁਰਮੀਤ ਸਿੰਘ ਖੁੱਡੀਆਂ ਲਈ ਪਿੰਡਾਂ 'ਚ ਜਾ ਕੇ ਵੋਟਾਂ ਮੰਗਦੇ ਰਹੇ। ਵਿਜੇ ਸਿੰਗਲਾ ਤਾਂ ਲੋਕ ਸਭਾ ਦੀਆਂ ਚੋਣਾਂ 'ਚ ਗੁਰਮੀਤ ਸਿੰਘ ਖੁੱਡੀਆਂ, ਜੋ ਕਿ ਅਧਿਕਾਰ ਤੋਂ ਉਮੀਦਵਾਰ ਸੀ ਆਮ ਆਦਮੀ ਪਾਰਟੀ ਦੇ ਬਠਿੰਡਾ ਲੋਕ ਸਭਾ ਹਲਕੇ ਤੋਂ, ਉਹਨਾਂ ਦੇ ਲਈ ਵੋਟਾਂ ਮੰਗਦੇ ਰਹੇ। ਤੋਂ ਸਭ ਸਪਸ਼ਟ ਹੋ ਜਾਂਦਾ ਸੀ ਕਿ ਇਹ ਸਾਰੀ ਮਿਲੀ ਭੁਗਤ ਨਾਲ ਇੱਕ ਸਿਆਸੀ ਸਟੰਟਬਾਜ਼ੀ ਸੀ। ਕਈ ਲੋਕ ਇਹਨੂੰ ਸੰਗਰੂਰ ਦੀ ਉਪ ਲੋਕ ਸਭਾ ਉਪ ਚੋਣ ਨਾਲ ਜੋੜ ਕੇ ਦੇਖਦੇ ਆ, ਉਹਦੇ ਨਾਲ ਜੋੜਿਆ ਜਾ ਸਕਦਾ, ਪਰ ਉਹਨੂੰ ਵੀ ਲਹਿਦਾ ਛੱਡ ਦਈਏ, ਇਹ ਟੋਟਲੀ ਬੱਲੇ ਬੱਲੇ ਕਰਾਊ, ਛਾਵਾ ਛਾਵਾ ਕਰਾਊ ਸਟੰਟ ਸੀ। ਹੁਣ ਮੇਰੀ ਉਹਨਾਂ ਦੋ ਭੈਣ ਭਰਾਵਾਂ ਨੂੰ ਬੇਨਤੀ ਜਿਹੜੇ ਮਾੜੀ ਜੀ ਗੱਲ ਪਿੱਛੇ ਮਾਨ ਸਾਹਿਬ ਚੱਕ ਤੇ ਫੱਟੇ ਤੱਕ ਦਾ ਕਿੱਲਾ ਫਲਾਨਾ ਕਰਤਾ, ਉਹਨਾਂ ਨੂੰ ਬੇਨਤੀ ਹੈ ਵੀ ਕਮੈਂਟਾਂ 'ਚ ਇਹ ਚੀਜ਼ਾਂ ਲਿਖਣ ਤੋਂ ਪਹਿਲਾਂ ਥੋੜਾ ਸੋਚ ਲਿਆ ਕਰੋ ਕਿ ਕੱਲ ਨੂੰ ਕੀ ਬਣਨਾ। ਉਦੋਂ ਵੀ ਮੇਰੇ ਖਿਆਲ 'ਚ ਇਹੋ ਜਿਹੇ ਕਮੈਂਟ ਕਮੁੰਟ ਬਹੁਤ ਆਏ ਹੋਣਗੇ, ਬਹੁਤ ਤੁਸੀਂ ਦੇਖੇ ਹੋਣਗੇ। ਤੇ ਅੱਜ ਉਹ ਸਥਿਤੀ ਕੀ ਹੈ, ਇੱਥੋਂ ਪਤਾ ਲੱਗਦਾ ਕਿ ਉਹ ਸਾਰੀ ਸਟੰਟਬਾਜ਼ੀ ਸੀ। ਅੱਜ ਉਹ ਕਲੋਜ਼ਰ ਰਿਪੋਰਟ ਦਾਖਲ ਹੋ ਗਈ, ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ, ਕੇਸ ਰਫਾ ਦਫਾ ਹੋ ਜਾਣਾ। ਜਿਹੜੇ ਸਬੂਤ ਮੁੱਖ ਮੰਤਰੀ ਭਗਵੰਤ ਮਾਨ ਕੋਲ ਸੀ ਜਾਂ ਨਹੀਂ ਸੀ, ਇੱਕ ਅਲੱਗਾ ਗੱਲ ਹੈ। ਵਿਜੇ ਸਿੰਗਲਾ ਤੇ ਆਮ ਆਦਮੀ ਪਾਰਟੀ ਦੀ ਆਪਸ ਦੇ ਵਿੱਚ ਕੀ ਗੰਢ ਤੁੱਪ ਹੋਈ ਸੀ ਇਸ ਮਾਮਲੇ ਦੇ ਵਿੱਚ, ਇਹ ਵੀ ਸਮਾਂ ਆਉਣ ਤੇ ਜੱਗ ਜ਼ਾਹਰ ਹੋ ਜੂਗੀ। ਤੇ ਹੁਣ ਜੇ ਗੰਢ ਤੁੱਪ ਨਹੀਂ ਹੋਈ ਸੀ ਤਾਂ ਵਿਜੇ ਸਿੰਗਲਾ ਨੂੰ ਇਹ ਗੱਲ ਕਹਿਣੀ ਚਾਹੀਦੀ ਹੈ ਕਿ ਮੇਰੇ ਨਾਲ ਧੱਕਾ ਹੋਇਆ, ਮੇਰੇ ਨਾਲ ਆਹ ਬੰਦੇ ਨੇ, ਚਾਹੇ ਮੁੱਖ ਮੰਤਰੀ ਹੈ, ਕੇਜਰੀਵਾਲ ਹੈ, ਜਿੰਨੇ ਵੀ, ਆਹ ਬੰਦੇ ਨੇ ਮੇਰੇ ਨਾਲ ਧੱਕਾ ਕੀਤਾ, ਮੇਰੀ ਸਾਫ਼ ਸੁਥਰੀ ਛਵੀ ਨੂੰ ਗੰਧਲਾ ਕੀਤਾ। ਜੇ ਵਿਜੇ ਸਿੰਗਲਾ ਇਹ ਗੱਲ ਨਹੀਂ ਕਹਿੰਦੇ ਤਾਂ ਫਿਰ ਤੁਸੀਂ ਇਹ ਗੱਲ ਦਾ ਅੰਦਾਜ਼ਾ ਖੁਦ ਲਾ ਸਕਦੇ ਹੋ ਕਿ ਗੰਢ ਤੁੱਪ ਕਿਵੇਂ ਹੋਈ ਹੋਈ ਹੈ। ਬਾਕੀ ਰਹੀ ਗੱਲ ਮੁੱਖ ਮੰਤਰੀ, ਚਲੋ ਅਦਾਲਤ 'ਚ ਤਾਂ ਨਹੀਂ ਸਬੂਤ ਦਿੱਤੇ, ਮੀਡੀਆ 'ਚ ਹੀ ਰੱਖ ਦੇਣ।
ਅਦਾਲਤ 'ਚ ਤਾਂ ਜੋ ਕਲੋਜ਼ਰ ਰਿਪੋਰਟ ਦਾਖਲ ਹੋਣੀ ਸੀ, ਉਹ ਹੋ ਚੁੱਕੀ, ਤੁਸੀਂ ਮੀਡੀਆ 'ਚ ਹੀ ਰੱਖ ਦਿਓ। ਜੇ ਮੀਡੀਆ 'ਚ ਵੀ ਨਹੀਂ ਰੱਖਦੇ, ਪਰ ਇਹੀ ਕਹਿ ਸਕਦੇ ਆ ਕਿ ਭਗਵੰਤ ਮਾਨ ਦੇ ਉਹ ਹਾਥੀ ਦਾ ਹਾਲ ਹੈ ਜਿਹਦੇ ਖਾਣ ਵਾਲੇ ਦੰਦ ਹੋਰ ਤੇ ਦਿਖਾਉਣ ਵਾਲੇ ਹੋਰ ਹੁੰਦੇ ਆ।